ਅੱਜ ਸਾਡੀ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੀ ਇੱਥੇ ਮੀਟਿੰਗ ਲੰਬੀ, ਇੱਕ ਬੜੀ ਅੱਛੀ ਬਹਿਸ ਵਾਲੀ ਮੀਟਿੰਗ ਹੋਈ ਹੈ। ਉਸ ਮੀਟਿੰਗ ਵਿੱਚ ਵੀ ਅਸੀਂ ਬੜੇ ਅਹਿਮ ਫੈਸਲੇ ਲਏ ਹੈ, ਕੁਝ ਮਤੇ ਪਾਸ ਕੀਤੇ ਹੈ, ਜਿਨ੍ਹਾਂ ਚੋਂ ਸਭ ਤੋਂ ਪਹਿਲਾ, ਭਾਰਤ ਸਰਕਾਰ ਚੁੱਪ ਚਪੀਤੇ ਅਮਰੀਕਾ, ਆਸਟ੍ਰੇਲੀਆ ਤੇ ਨਿਊਜ਼ੀਲੈਂਡ ਵਰਗੇ ਦੇਸ਼ਾਂ ਨਾਲ ਫੋਰਨ ਟ੍ਰੇਡ ਐਗਰੀਮੈਂਟ ਕਰਨ ਜਾ ਰਹੀ ਹੈ। ਉਹਦੇ ਵਿੱਚ ਸਾਨੂੰ ਸ਼ੰਕਾ ਹੈ, ਜੋ ਕਨਸੋਆਂ ਮਿਲ ਰਹੀਆਂ, ਉਹ ਖੇਤੀ ਸੈਕਟਰ, ਪੋਲਟਰੀ ਸੈਕਟਰ ਤੇ ਡੇਅਰੀ ਸੈਕਟਰ ਖੋਲ੍ਹਣ ਜਾ ਰਹੀ ਹੈ ਉਹਨਾਂ ਪ੍ਰਾਈ ਇੰਟਰਨੈਸ਼ਨਲ ਕੰਪਨੀਆਂ ਵਾਸਤੇ। ਤੇ ਜੇ ਇੱਦਾਂ ਹੋ ਗਿਆ ਤਾਂ ਪੰਜਾਬ ਦੀ ਖੇਤੀ, ਪੰਜਾਬ ਦੀ ਪੋਲਟਰੀ, ਪੰਜਾਬ ਦੀ ਡੇਅਰੀ, ਪੰਜਾਬ ਦੀ ਨਹੀਂ ਬਲਕਿ ਦੇਸ਼ ਦੀ ਬਿਲਕੁਲ ਡੁੱਬ ਜਾਏਗੀ ਤੇ ਕਿਸਾਨ ਬੁਰੀ ਤਰ੍ਹਾਂ ਡੁੱਬ ਜਾਣਗੇ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਭਾਰਤ ਸਰਕਾਰ ਚੁੱਪ ਚਪੀਤੇ ਬੁੱਕਲ 'ਚ ਗੁੜ ਨਾ ਭੰਨੇ, ਲੋਕਾਂ ਨੂੰ ਦੱਸੇ ਵੀ ਕੀ ਉਹਦੀ ਵਾਰਤਾ ਚੱਲ ਰਹੀ ਹੈ ਅਮਰੀਕਾ ਨਾਲ, ਨਿਊਜ਼ੀਲੈਂਡ ਨਾਲ ਤੇ ਆਸਟ੍ਰੇਲੀਆ ਨਾਲ, ਕਿਹੜਾ ਉਹ ਸਮਝੌਤਾ ਕਰਨ ਜਾ ਰਹੇ ਨੇ। ਸਮਝੌਤਾ ਕਰਨ ਤੋਂ ਪਹਿਲਾਂ ਇੱਥੇ ਦੇ ਕਿਸਾਨਾਂ ਨਾਲ ਸਲਾਹ ਕਰਨੀ, ਉਹਨਾਂ ਦਾ ਉਹਨਾਂ ਦੀ ਰਾਏ ਲੈਣੀ ਬਹੁਤ ਹੀ ਜ਼ਰੂਰੀ ਹੈ। ਜੇ ਲੋਕਾਂ ਦੀ ਰਾਏ ਤੋਂ ਬਗੈਰ ਕੋਈ ਸਮਝੌਤਾ ਕਰਨਗੇ ਤਾਂ ਇਹਦਾ ਜ਼ਬਰਦਸਤ ਵਿਰੋਧ ਹੋਏਗਾ। ਪਾਣੀਆਂ ਦੇ ਮੁੱਦੇ ਤੇ ਸਹਿਕਾਰਤਾ ਡੁੱਬ ਰਹੀ ਹੈ, ਇਸ ਮੁੱਦੇ ਤੇ ਵਿਸਤਾਰ ਨਾਲ ਚਰਚਾ ਹੋਈ, ਜਿਹਦੇ 'ਚ ਫੈਸਲਾ ਹੋਇਆ ਵੀ ਐਸਕੇਐਮ ਦੀ ਮੀਟਿੰਗ ਵਿੱਚ ਮੋਰਚੇ ਦੀ ਤਰੀਕ ਤੈਅ ਕਰਕੇ ਜੁਲਾਈ ਦੇ ਐਂਡ 'ਚ ਜਾਂ ਅਗਸਤ ਦੇ ਪਹਿਲੇ ਹਫ਼ਤੇ ਮੋਰਚਾ ਲਾਉਣ ਦੀ ਤਰੀਕ ਦਾ ਐਲਾਨ ਕੀਤਾ ਜਾਵੇ। ਉਹ ਹੁਣ ਐਸਕੇਐਮ ਦੀ ਮੀਟਿੰਗ ਵਿੱਚ ਇਹ ਮੁੱਦਾ ਰੱਖਾਂਗੇ, ਜਿੱਥੇ ਉੱਥੇ ਵੀ ਸਾਰੇ ਸੱਜਣ ਸਹਿਮਤੀ ਨੇ। ਇਹਦੇ 'ਚ ਬਹਿਸ ਕਰਨ ਤੋਂ ਬਾਅਦ ਮੋਰਚੇ ਦੀ ਤਰੀਕ, ਮੋਰਚੇ ਦਾ ਥਾਂ ਉੱਥੋਂ ਐਲਾਨ ਕਰਾਂਗੇ। ਇੱਕ ਅੱਜ ਭਾਰਤ ਸਰਕਾਰ ਨੇ ਸਾਡੀਆਂ ਸਾਉਣੀ ਦੀਆਂ ਫਸਲਾਂ ਦੀ ਐਮਐਸਪੀ ਤੈਅ ਕੀਤੀ ਹੈ ਔਰ ਦੇਖਣ ਨੂੰ ਬੜਾ ਲੱਗਦਾ ਵੀ ਪਤਾ ਨਹੀਂ ਕਿੰਨੇ ਕਿੰਨਾ ਭਾਅ ਵਧਾ ਦਿੱਤਾ ਉਹਨਾਂ ਨੇ, ਜਦ ਕਿ ਇਹ ਜਿਹੜਾ ਅਸੀਂ ਡਿਮਾਂਡ ਕਰਦੇ ਹਾਂ ਸਵਾਮੀਨਾਥਨ ਕਮਿਸ਼ਨ ਦੇ ਸੀ ਟੂ ਪਲੱਸ ਪੰਜਾਹ ਪਰਸੈਂਟ ਫਾਰਮੂਲੇ ਅਨੁਸਾਰ ਉਹਦੇ ਨੇੜੇ ਤੇੜੇ ਵੀ ਨਹੀਂ। ਅਸੀਂ ਇਹ ਐਮਐਸਪੀ ਦੀਆਂ ਮਿੱਥੀਆਂ ਹੋਈਆਂ ਕੀਮਤਾਂ ਨੂੰ ਮੂਲੋਂ ਰੱਦ ਕਰਦੇ ਹਾਂ ਔਰ ਮੰਗ ਕਰਦੇ ਹਾਂ ਵੀ ਸਰਕਾਰ ਇਹਨੂੰ ਰਿਵਿਊ ਕਰੇ, ਬਾਰ-ਬਾਰ ਇਹ ਧੋਖਾ ਬੰਦ ਕਰੇ। ਕਹਿਣਾ ਸੀ ਟੂ ਪਲੱਸ ਪੰਜਾਹ ਪਰਸੈਂਟ, ਪਰ ਤੁਸੀਂ ਕਰਦੇ ਹੋ A two plus F L, ਤੋ ਇਹ ਸਾਨੂੰ ਮਨਜ਼ੂਰ ਨਹੀਂ। ਤੀਸਰਾ, ਚੌਥਾ, ਜਿਹੜੀ ਲੈਂਡ ਪੂਲਿੰਗ ਪਾਲਿਸੀ ਬਣਾ ਕੇ ਪੰਜਾਬ ਸਰਕਾਰ ਨੇ ਪੰਜਾਬ ਵਿੱਚੋਂ ਬਹੁਤ ਸਾਰੇ ਪਿੰਡਾਂ ਵਿੱਚੋਂ ਜ਼ਮੀਨ ਐਕਵਾਇਰ ਕਰਨ ਦਾ ਫੈਸਲਾ ਕੀਤਾ ਹੈ, ਅਸੀਂ ਉਹ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰਦੇ ਹਾਂ ਔਰ ਕਿਤੇ ਵੀ ਪੰਜਾਬ ਵਿੱਚ ਇਸ ਤਰ੍ਹਾਂ ਧੱਕੇ ਨਾਲ ਜ਼ਮੀਨ ਕਿਸਾਨਾਂ ਦੀ ਖੋਹਣ ਨਹੀਂ ਦੇਵਾਂਗੇ। ਇਹ ਪੰਜਾਬ ਦੇ ਕਿਸਾਨਾਂ ਨੂੰ ਉਜਾੜਨ ਦੀ ਇੱਕ ਨਵੀਂ ਸਕੀਮ ਹੈ ਔਰ ਅਸੀਂ ਪਿੰਡਾਂ ਦੀਆਂ ਜਿੰਨੇ ਪਿੰਡਾਂ ਦੀਆਂ ਪੰਚਾਇਤਾਂ ਜਿਨ੍ਹਾਂ 'ਚ ਜ਼ਮੀਨ ਐਕਵਾਇਰ ਕਰਨ ਜਾ ਰਹੀ ਹੈ ਸਰਕਾਰ, ਉਹਨਾਂ ਨੂੰ ਅਪੀਲ ਕੀਤੀ ਹੈ ਵੀ ਆਪਣੇ ਪਿੰਡ ਦੀ ਗ੍ਰਾਮ ਸਭਾ ਬੁਲਾਓ, ਉਹਦੇ ਵਿੱਚ ਸਰਬਸੰਮਤੀ ਨਾਲ ਮਤਾ ਪਾਸ ਕੇ ਕਰਕੇ ਸਰਕਾਰ ਦੀ ਇਸ ਇਸ ਲੈਂਡ ਪਾਲਿਸੀ ਦਾ ਵਿਰੋਧ ਕਰੋ।
ਇੱਕ ਇਹ ਵੀ ਫੈਸਲਾ ਹੋਇਆ ਭਈ ਪਾਣੀਆਂ ਦੇ ਮਸਲੇ ਤੇ ਇੱਕ ਆਲ ਪਾਰਟੀ ਮੀਟਿੰਗ ਬੁਲਾਈ ਜਾਏ। ਆਉਣ ਵਾਲੇ ਦਿਨਾਂ ਵਿੱਚ ਸਾਰੀਆਂ ਪਾਰਟੀਆਂ ਨਾਲ ਰਾਬਤਾ ਕਰਕੇ ਐਸੇ ਜਗ੍ਹਾ ਤੇ ਅਸੀਂ ਆਲ ਪਾਰਟੀ ਮੀਟਿੰਗ ਸੱਦਾਂਗੇ। ਉਹਦੇ ਵਿੱਚ ਉਹਨਾਂ ਪਾਰਟੀਆਂ ਨੂੰ ਵੀ ਆਪਣਾ ਸਟੈਂਡ ਸਪਸ਼ਟ ਕਰਨ ਵਾਸਤੇ, ਉਹਨਾਂ ਦਾ ਸਹਿਯੋਗ ਮੰਗਣ ਵਾਸਤੇ ਅਪੀਲ ਕਰਾਂਗੇ। ਇਹਦੇ ਵਿੱਚ ਸਮਾਜ ਦੇ ਦੂਜੇ ਵਰਗਾਂ ਨੂੰ ਵੀ ਸ਼ਾਮਲ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਤੋਂ ਬਿਨਾਂ ਆਮ ਲੋਕਾਂ ਨੂੰ ਜਾਗਰੂਕ ਕਰਨ ਲਈ ਵੀ ਪੰਜਾਬ ਵਿੱਚ ਥਾਂ ਥਾਂ ਸੈਮੀਨਾਰ ਕਰਾਂਗੇ, ਜਿੱਥੇ ਜਿਹੜੇ ਮਾਹਰ ਨੇ ਪਾਣੀਆਂ ਦੇ, ਉਹ ਲਿਜਾ ਕੇ ਲੋਕਾਂ ਨੂੰ ਜਾਗਰੂਕ ਕਰਨਗੇ। ਇੱਕ ਅਸੀਂ ਪੋਸਟਰ ਬਾਰ ਸ਼ੁਰੂ ਕਰ ਰਹੇ ਹਾਂ। ਇੱਕ ਪੋਸਟਰ ਅਸੀਂ ਕੱਢਿਆ ਜਿਹੜਾ ਦੁਕਾਨਦਾਰਾਂ, ਵਪਾਰੀਆਂ, ਕਾਰਖਾਨੇਦਾਰਾਂ ਤੇ ਸਮਾਜ ਦੇ ਦੂਜੇ ਵਰਗਾਂ ਲਈ ਹੈ। ਸਰਕਾਰ ਨੇ ਇੱਕ ਨੈਰੇਟਿਵ ਸਿਰਜਿਆ ਕਿਸਾਨ ਅੰਦੋਲਨ ਨੂੰ ਬਦਨਾਮ ਕਰਨ ਲਈ, ਇਹ ਤਾਂ ਜੀ ਰੋਜ਼ ਮੋਰਚਾ ਲਾ ਕੇ ਬਹਿ ਜਾਂਦੇ ਨੇ, ਸੜਕਾਂ ਬਲੌਕ ਕਰਦੇ ਨੇ, ਇਹ ਵਪਾਰ ਨਹੀਂ ਚੱਲਣ ਦਿੰਦੇ। ਇਹ ਸਾਰਾ ਕੁਝ ਉਹਨਾਂ ਨੂੰ ਸਮਝਾਉਣ ਲਈ ਵੀ ਆਉਣ ਵਾਲੇ ਸਮੇਂ 'ਚ ਜਿਹੜੀਆਂ ਪਾਲਿਸੀਜ਼ ਆ ਰਹੀਆਂ ਭਾਰਤ ਸਰਕਾਰ ਦੀਆਂ, ਉਹਦੇ ਨਾਲ ਹਰ ਇੱਕ ਕਿੱਤਾ ਡੁੱਬ ਜਾਣਾ। ਟੋਟਲ ਕਾਰਪੋਰੇਟਾਈਜੇਸ਼ਨ ਹੋ ਰਹੀ ਹੈ। ਜਿਹੜਾ ਇਹਨਾਂ ਦਾ ਭਾਰਤਮਾਲਾ ਪ੍ਰੋਜੈਕਟ ਹੈ, ਉਹਦੇ ਵਿੱਚ ਇਹ ਹਰ ਦਸ ਕਿਲੋਮੀਟਰ ਦੇ ਬਾਅਦ ਕੁਛ ਨਾ ਕੁਛ ਬਣਨਾ, ਜਿਵੇਂ ਕਿਤੇ ਫੂਡ ਕੋਰਟ ਬਣਨਗੇ, ਕਿਤੇ ਮਾਲ ਬਣਨਗੇ, ਉਹ ਸਾਰੇ ਸਾਡੇ ਬਾਜ਼ਾਰ ਨੂੰ ਖਾ ਜਾਣਗੇ, ਉਹਦੇ ਨਾਲ ਅਨਐਮਪਲੋਇਮੈਂਟ ਹੋਏਗੀ। ਤੋ ਇਹ ਇਹਦੇ ਲਈ ਜਾਗਰੂਕ ਕਰਨ ਲਈ ਜਿਵੇਂ ਅਸੀਂ ਇਸ ਇਸ਼ਤਿਹਾਰ 'ਚ ਜ਼ਿਕਰ ਕੀਤਾ ਹੈ, ਐਮਾਜ਼ੋਨ ਤੇ ਫਲਿੱਪਕਾਰਟ ਦੋ ਕੰਪਨੀਆਂ ਹੁਣ ਇੱਥੇ ਆ ਚੁੱਕੀਆਂ ਬਾਹਰਲੀਆਂ, ਉਹ ਇੱਕ ਸਾਲ 'ਚ ਚਾਰ ਪਰਸੈਂਟ ਬਿਜ਼ਨਸ ਇਹਨਾਂ ਦਾ ਖੋਹ ਕੇ ਲੈ ਗਈਆਂ। ਸਾਡਾ ਕਾਮਰਸ ਮਿਨਿਸਟਰ ਕਹਿੰਦਾ ਹੈ ਵੀ ਆਉਣ ਵਾਲੇ ਪੰਜਾਂ ਸੱਤਾਂ ਸਾਲਾਂ 'ਚ ਪੰਜਾਹ ਪਰਸੈਂਟ ਬਿਜ਼ਨਸ ਲੈ ਜਾਣਗੀਆਂ ਦੋਏ ਕੰਪਨੀਆਂ, ਔਰ ਹੋਰ ਤਾਂ ਹਾਲੇ ਪਾਈਪਲਾਈਨ 'ਚ ਨੇ। ਜੇ ਸਮਝੌਤਾ ਹੋ ਜਾਂਦਾ ਤਾਂ ਵਪਾਰ ਦੁਕਾਨਦਾਰੀ ਕਿਸੇ ਦੀ ਵੀ ਨਹੀਂ ਰਹਿਣੀ। ਅਸੀਂ ਉਹਨਾਂ ਸਾਰਿਆਂ ਨੂੰ ਜਾਗਰੂਕ ਕਰਨ ਲਈ ਸਾਰੇ ਸ਼ਹਿਰਾਂ ਦੇ ਵਿੱਚ, ਸਾਰੇ ਪੰਜਾਬ ਵਿੱਚ ਸਾਡਾ ਟਾਰਗੇਟ ਹੈ ਵੀ ਦਸ ਲੱਖ ਪੋਸਟਰ ਦੁਕਾਨਦਾਰਾਂ 'ਚ, ਇੰਡਸਟਰੀ ਵਾਲਿਆਂ ਨੂੰ ਤੇ ਦੂਜੇ ਧੰਦਿਆਂ ਕਰਨ ਵਾਲਿਆਂ ਨੂੰ ਅਸੀਂ ਵੰਡੀਏ। ਇਹ ਤੋਂ ਬਿਨਾਂ ਇੱਕ ਪੋਸਟਰ ਵਾਰ ਸਾਡੀ ਪਿੰਡਾਂ ਵਾਸਤੇ ਵੱਖਰਾ ਇੱਕ ਇਸ਼ਤਿਹਾਰ ਕੱਢਾਂਗੇ, ਪਿੰਡਾਂ ਦੇ ਲੋਕਾਂ ਨੂੰ ਜਾਗਰੂਕ ਕਰਨ ਲਈ ਵੀ ਭਾਰਤ ਤੇ ਪੰਜਾਬ ਸਰਕਾਰ ਮਿਲ ਕੇ ਕਿਸ ਕਿਸ ਤਰ੍ਹਾਂ ਖੇਤੀ ਨੂੰ ਤਬਾਹ ਕਰਨ ਦੇ ਮਨਸੂਬੇ ਬਣਾ ਰਹੀ ਹੈ। ਉਹ ਅਸੀਂ ਦੋ ਦਿਨਾਂ ਦੇ ਅੰਦਰ ਅੰਦਰ ਸਾਰੇ ਜ਼ਿਲ੍ਹਿਆਂ ਨੂੰ ਲਿਖ ਕੇ ਭੇਜ ਦਾਂਗੇ, ਉਹ ਅੱਗੇ ਛਪਵਾ ਕੇ ਵੰਡਣਗੇ। ਇੱਕ ਨਵੀਂ ਹੈਰਾਨਕੁਨ ਫੈਸਲਾ ਸਰਕਾਰ ਜ਼ਬਰਦਸਤੀ ਸਾਡੇ ਤੇ ਠੋਸ ਰਹੀ ਹੈ। ਸੋਲਾਂ ਮਈ ਨੂੰ ਪੰਜਾਬ agriculture university the research and extension council the meeting ਹੋਈ। ਸਰਕਾਰ ਕਿਸਾਨਾਂ ਨੂੰ ਜ਼ਬਰਦਸਤੀ ਨੈਨੋ ਯੂਰੀਆ ਤੇ ਨੈਨੋ ਡੀਏਪੀ ਜ਼ਬਰਦਸਤੀ ਮਲ ਰਹੀ ਹੈ। ਉਸ ਕਮੇਟੀ ਨੇ ਕਿਹਾ ਭਈ ਜੇ ਇਹਨੂੰ ਯੂਜ਼ ਕਰੋਗੇ ਤਾਂ ਪੰਦਰਾਂ ਤੋਂ ਵੀਹ ਪਰਸੈਂਟ ਹਰ ਇੱਕ ਫਸਲ ਦਾ ਝਾੜ ਘਟੇਗਾ।
ਕਣਕ ਦੇ ਵਿੱਚ ਚਾਰ ਤੋਂ ਪੰਜ ਪਰਸੈਂਟ ਪ੍ਰੋਟੀਨ ਘਟ ਜਾਏਗੀ। ਇਹਦੇ ਨਾਲ ਕਿਸਾਨੀ ਦਾ ਬਹੁਤ ਵੱਡਾ ਨੁਕਸਾਨ ਹੋਏਗਾ। ਉਹ ਧੱਕੇ ਨਾਲ ਸੁਸਾਇਟੀਆਂ ਰਾਹੀਂ, ਦੁਕਾਨਾਂ ਰਾਹੀਂ ਜ਼ਬਰਦਸਤੀ ਨੈਨੋ ਯੂਰੀਆ ਤੇ ਨੈਨੋ ਨੈਨੋ ਡੀਏਪੀ ਸਾਡੇ ਗਲ ਮੜ੍ਹ ਰਹੇ ਨੇ। ਅਸੀਂ ਇਹਦਾ ਵਿਰੋਧ ਕਰਦੇ ਹਾਂ ਔਰ ਕਿਸਾਨਾਂ ਨੂੰ ਚੌਕਸ ਕਰਦੇ ਹਾਂ, ਜੋ ਮਰਜ਼ੀ ਤੁਹਾਨੂੰ ਕੋਈ ਕਹੇ ਇਹ, ਕਿਉਂਕਿ ਸਾਡੇ ਜਿਹੜੇ ਐਕਸਪਰਟਸ ਨੇ ਹੁਣ ਉਹਨਾਂ ਤੇ ਸਰਕਾਰ ਦਾ ਪ੍ਰੈਸ਼ਰ ਹੈ। ਸਾਡਾ ਐਗਰੀਕਲਚਰ ਡਿਪਾਰਟਮੈਂਟ ਚੁੱਪ ਹੈ। ਵਾਈਸ ਚਾਂਸਲਰ ਦੀ ਅਗਵਾਈ 'ਚ ਜਿਹੜੀ research and extension council the meeting ਸੋਲਾਂ ਮਈ ਨੂੰ ਹੋਈ ਹੈ, ਉਹਦੇ ਵਿੱਚ ਸਾਫ਼-ਸਾਫ਼ ਉਹਨਾਂ ਨੇ ਕਹਿ ਦਿੱਤਾ ਹੈ ਵੀ ਜੇ ਤੁਸੀਂ ਇਹ ਵਰਤੋਂ ਕਰੋਗੇ ਨੈਨੋ ਯੂਰੀਆ ਤੇ ਨੈਨੋ ਡੀਏਪੀ, ਤਾਂ ਤੁਹਾਡਾ ਪੰਦਰਾਂ ਤੋਂ ਵੀਹ ਪਰਸੈਂਟ ਤੁਹਾਡੀ ਫਸਲ ਦਾ ਝਾੜ ਘਟੇਗਾ, ਕਣਕ ਦੇ ਵਿੱਚ ਚਾਰ ਤੋਂ ਪੰਜ ਪਰਸੈਂਟ ਪ੍ਰੋਟੀਨ ਘਟੇਗੀ। ਬਾਕੀ ਇਹਦੇ ਜਿਹੜੇ ਸਾਈਡ ਇਫੈਕਟ ਹੋਣਗੇ, ਉਹ ਹਾਲੇ ਹੋਰ ਰਿਸਰਚ ਦਾ ਵਿਸ਼ਾ ਨੇ। ਅਸੀਂ ਸਰਕਾਰ ਨੂੰ ਅਪੀਲ ਕਰਾਂਗੇ ਵੀ ਇਹ ਜ਼ਬਰਦਸਤੀ ਕਰਨਾ ਬੰਦ ਕਰੋ ਔਰ ਕਿਸਾਨਾਂ ਨੂੰ ਕਹਾਂਗੇ ਇਹਦਾ ਯੂਜ਼ ਬਿਲਕੁਲ ਬੰਦ ਕਰੋ। ਬਹੁਤ ਬਹੁਤ ਧੰਨਵਾਦ। ਇਹੀ ਅੱਜ ਦੇ ਅੱਠ ਇਹ ਮਤੇ ਨੇ ਜਿਹੜੇ ਅਸੀਂ ਪਾਸ ਕੀਤੇ ਨੇ। ਕੋਈ ਕੁਝ
ਰਾਜੇਵਾਲ ਸਾਹਿਬ, ਜਿਹੜਾ ਤੁਸੀਂ ਅ, ਪੱਕਾ ਮੋਰਚਾ ਦੀ ਗੱਲ ਕਰ ਰਹੇ ਹੋ ਅਗਸਤ ਦੇ ਫਸਟ ਵੀਕ, ਉਹ ਚੰਡੀਗੜ੍ਹ ਲਾਉਣ ਦੀ ਗੱਲ ਕਰ ਰਹੇ ਹੋ ਜਾਂ ਕੋਈ ਡਿਸਾਈਡ ਅਜੇ?
ਇਹ ਇਹ ਡਿਸਾਈਡ ਕਰਾਂਗੇ ਐਸਕੇਐਮ ਦੀ ਮੀਟਿੰਗ ਵਿੱਚ। ਡੇਟ ਔਰ ਪਲੇਸ ਇਹ ਦੋਨੋਂ ਐਸਕੇਐਮ ਦੀ ਮੀਟਿੰਗ ਡਿਸਾਈਡ ਕਰਾਂਗੇ। ਸਾਡੀ ਮੀਟਿੰਗ ਵਿੱਚ, ਸਾਡੀ ਜਥੇਬੰਦੀ 'ਚ ਅਜੇ ਫੈਸਲਾ ਹੋ ਗਿਆ ਵੀ ਐਸਕੇਐਮ ਇਹਦੇ ਬਾਰੇ ਸੋਚ ਰਿਹਾ ਤੇ ਉੱਥੇ ਜਾ ਕੇ ਆਪਣੀ ਰਾਏ ਦਿਓ ਵੀ ਇਹਦੇ ਤੇ ਮੋਰਚਾ ਲੱਗਣਾ ਚਾਹੀਦਾ ਔਰ ਜ਼ਬਰਦਸਤ ਵੱਡਾ ਮੋਰਚਾ ਲੱਗਣਾ ਚਾਹੀਦਾ।
ਰਾਜੇਵਾਲ ਸਾਹਿਬ, ਪਾਣੀ ਦਾ ਮੁੱਦਾ ਹੀ ਮੇਨ ਚੁਣਿਆ ਜਾਂ ਹੋਰ ਵੀ ਮੁੱਦੇ ਲੈ ਕੇ ਉੱਥੇ ਤੁਸੀਂ ਲੜੋਗੇ ਫਿਰ?
ਪਾਣੀ ਦਾ ਮੁੱਦਾ ਵੀ ਹੈ ਔਰ ਜਿਹੜਾ ਕੋਆਪਰੇਟਿਵ ਮੂਵਮੈਂਟ ਜਿਹੜੀ ਫੇਲ ਹੋ ਰਹੀ ਹੈ, ਉਹ ਵੀ ਉਹ ਵੀ ਮੁੱਦਾ ਹੈ। ਬਾਕੀ ਜਿਹੜੇ ਨੇ ਇਹ ਫਾਰਨ ਟ੍ਰੇਡ ਐਗਰੀਮੈਂਟ ਅੱਗੇ ਜਾਂਦਾ, ਫਿਰ ਇਹ ਉਸ ਵੇਲੇ ਵੀ ਮੁੱਦਾ ਬਣ ਜਾਏਗਾ। ਅੱਜ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ, ਜਿਹੜੇ ਤੁਸੀਂ ਐਗਰੀਮੈਂਟ ਕਰ ਰਹੇ ਹੋ, ਇਹ ਬੁੱਕਲ 'ਚ ਗੁੜ ਨਾ ਭੰਨੋ, ਲੋਕਾਂ ਨੂੰ ਦੱਸੋ ਵੀ ਤੁਸੀਂ ਕੀ ਕਰਨ ਜਾ ਰਹੇ ਹੋ। ਲੋਕਾਂ ਲੋਕਾਂ ਦੇ ਧਿਆਨ 'ਚ ਲਿਆ ਕੇ ਸਮਝੌਤਾ ਕਰਿਓ। ਇਹਨਾਂ ਸਮਝੌਤਿਆਂ ਨਾਲ ਜੇ ਤੁਸੀਂ ਮਾਰਕੀਟ ਖੇਤੀ ਸੈਕਟਰ ਦੀ ਖੋਲ੍ਹ ਦਿੱਤੀ, ਜੇ ਤੁਸੀਂ ਡੇਅਰੀ ਸੈਕਟਰ ਜਾਂ ਪੋਲਟਰੀ ਸੈਕਟਰ ਖੋਲ੍ਹ ਦਿੱਤਾ, ਤਾਂ ਇੱਥੇ ਦੇ ਤਿੰਨੇ ਧੰਦੇ ਤਬਾਹ ਹੋ ਜਾਣਗੇ, ਕਿਸਾਨ ਬਰਬਾਦ ਹੋ ਜਾਣਗੇ। ਅਸੀਂ ਕੰਪੀਟ ਨਹੀਂ ਕਰ ਸਕਦੇ ਉਹਨਾਂ ਨੂੰ। ਜਿਹੜੀ ਡਿਵੈਲਪ ਕੰਟਰੀਜ਼ ਨੇ, ਉਹਨਾਂ ਦੀਆਂ ਜਿੰਨੀਆਂ ਸਬਸਿਡੀਜ਼ ਨੇ, yellow box, green box subsidies ਕਹਿ ਕੇ ਸਿਕਿਉਰ ਕੀਤੀਆਂ ਹੋਈਆਂ, ਸਾਡੀ ਭਾਰਤ ਲਈ ਕੋਈ ਸਬਸਿਡੀ ਸਿਕਿਉਰ ਨਹੀਂ ਕੀਤੀ ਹੋਈ ਔਰ ਹੰਡਰਡ ਪਰਸੈਂਟ ਉਹਨਾਂ ਦੀ ਕਾਸਟ ਆਫ ਪ੍ਰੋਡਕਸ਼ਨ ਜਿਹੜੀ ਹੈ ਸਰਕਾਰ ਬੇਅਰ ਕਰਦੀ ਹੈ। ਉਹਨਾਂ ਦੀ ਸਾਰੀ ਉਹਨਾਂ ਨੂੰ ਕੈਸ਼ ਸਬਸਿਡੀਜ਼ ਦਿੱਤੀਆਂ ਜਾਂਦੀਆਂ। ਸਾਡੀ ਜੇ ਉਹਨਾਂ ਦੇ ਫਾਰਮੂਲੇ ਨਾਲ ਫਾਰਮੂਲੇ ਨਾਲ ਗਿਣਿਆ ਜਾਏ, ਅਸੀਂ ਚਾਲੀ ਪਰਸੈਂਟ ਨੈਗੇਟਿਵ ਸਬਸਿਡੀ ਹੈ ਸਾਨੂੰ। ਤੇ ਇਸ ਕਰਕੇ ਇੱਥੇ ਦੀ ਖੇਤੀ ਉਹਨਾਂ ਨਾਲ ਕੰਪੀਟ ਕਰੇ ਨਹੀਂ ਸਕਦੀ। ਇੱਥੇ ਜੇ ਇੱਥੇ ਦੀ ਖੇਤੀ ਡੁੱਬ ਗਈ, ਜੇ ਇੱਥੇ ਦਾ ਡੇਅਰੀ ਡੁੱਬ ਗਈ, ਇੱਥੇ ਦੀ ਪੋਲਟਰੀ ਡੁੱਬ ਗਈ, ਤਾਂ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ, ਉਹਨਾਂ ਦਾ ਜਿਹੜਾ ਵਰਤਾਰਾ ਹੁੰਦਾ ਉਹ ਫਿਰ ਪਹਿਲਾਂ ਪਹਿਲਾਂ ਤਾਂ ਸਸਤਾ ਮਾਲ ਦੇਣਗੇ, ਬਾਅਦ 'ਚ ਉਹ ਇੱਥੇ ਦੇ ਲੋਕਾਂ ਨੂੰ ਲੁੱਟ ਲੈਣਗੇ।
ਰਾਜੇਵਾਲ ਸਾਹਿਬ, ਇੱਕ ਹੋਰ ਸਵਾਲ ਹੈ ਇਹਦੇ ਵਿੱਚ, ਇੱਕ ਪੋਸਟਰ ਵਾਰ ਦੀ ਤੁਸੀਂ ਗੱਲ ਕੀਤੀ, ਕਿਉਂਕਿ ਬਾਰ-ਬਾਰ ਇਹੀ ਗੱਲ ਆਉਂਦੀ, ਸਰਕਾਰ ਵੀ ਕਹਿੰਦੀ ਕਿ ਲੋਕਾਂ ਨੂੰ ਜ਼ਿਆਦਾ ਖੱਜਲ ਖੁਆਰੀ ਨਾ ਹੋਵੇ ਔਰ ਬਾਰ-ਬਾਰ ਜਿਹੜੇ ਰੋਡਸ ਬੰਦ ਕਰ ਦਿੱਤੇ ਜਾਂਦੇ ਨੇ, ਰੇਲਵੇ ਟਰੈਕਸ ਨੂੰ ਰੋਕ ਦਿੱਤਾ ਜਾਂਦਾ ਹੈ, ਇਹ ਲੋਕਾਂ ਦੀ ਖੱਜਲ ਖੁਆਰੀ ਨਾ ਹੋਵੇ।
ਤੁਹਾਨੂੰ ਲੱਗਦਾ ਨਹੀਂ ਵੀ
ਹੁਣ ਤੁਸੀਂ ਇਹਦੇ ਵਿੱਚ ਇੱਕ ਪੁਆਇੰਟ ਕਿਹਾ ਕਿ ਅਸੀਂ ਬਿਜ਼ਨਸਮੈਨਸ ਜਾਂ ਲੋਕਾਂ ਦੇ ਤੱਕ ਪਹੁੰਚਾਂਗੇ, ਕਿਉਂਕਿ ਇਹੀ ਗੱਲ ਬਾਰ-ਬਾਰ ਆਉਂਦੀ ਹੈ ਕਿ ਖੱਜਲ ਖੁਆਰੀ ਜਿਹੜੀ ਰੋਡ ਬੰਦ ਕਰ ਦਿੰਦੇ ਆਪਣੀ ਮੰਗਾਂ ਨੂੰ ਲੈ ਕੇ, ਜਿਸ ਕਰਕੇ ਕਾਫੀ ਪਿੱਛੇ ਦੇਖਿਆ ਗਿਆ ਕਿ ਲੋਕਾਂ 'ਚ ਵੀ ਕਾਫੀ ਰੋਸ ਜਿਹੜਾ ਦੇਖਿਆ।
ਮੈਂ ਮੈਂ ਤੁਹਾਨੂੰ ਤੁਹਾਡੀ ਗੱਲ ਕੱਟਦਾ। ਸਾਡੇ ਉਹ ਸਾਥੀਆਂ ਨੇ ਰੋਡ ਆਪ ਬਲੌਕ ਕੀਤੀ ਸੀ, ਸਰਕਾਰ ਨੇ ਬੈਰੀਕੇਡ ਖੜੇ ਕੀਤੇ ਸੀ। ਅਸੀਂ ਦਿੱਲੀ ਬੈਠੇ ਰਹੇ, ਅਸੀਂ ਟ੍ਰੈਫਿਕ ਆਪ ਰੈਗੂਲੇਟ ਕਰਦੇ ਸੀ। ਸਰਕਾਰ ਨੇ ਸਾਡੇ ਅੱਗੇ ਬੈਰੀਕੇਡ ਖੜੇ ਕੀਤੇ ਸੀ। ਸਰਕਾਰ ਨੇ ਇੱਥੇ ਚਾਰੇ ਪਾਸਿਓਂ ਰਾਹ ਇਹ ਜਗ੍ਹਾ ਬੰਦ ਕੀਤੇ ਜਿੱਥੇ ਆਲੇ ਦੁਆਲੇ ਵੀ ਕੋਈ ਰਸਤਾ ਨਹੀਂ ਸੀ ਜਿੱਥੋਂ ਸਾਡੇ ਅੰਦੋਲਨਕਾਰੀ ਭਰਾ ਟ੍ਰੈਫਿਕ ਲੰਘਾ ਦਿੰਦੇ। ਤੇ ਸਰਕਾਰ ਨੇ ਇੱਕ ਪਾਲਿਸੀ ਦੇ ਤਹਿਤ ਇਸ ਕਿਸਾਨ ਅੰਦੋਲਨ ਨੂੰ ਬਦਨਾਮ ਕਰਨ ਵਾਸਤੇ ਉਹ ਸਾਰਾ ਕੁਝ ਕੀਤਾ ਸੀ। ਇਹ ਇਹੀ ਗਲਤਫਹਿਮੀ ਦੂਰ ਕਰਨ ਵਾਸਤੇ ਅਸੀਂ ਆਪਣੇ ਭਾਈਚਾਰੇ ਨੂੰ ਕਹਿਣ ਵਾਲੇ ਹਾਂ ਵੀ ਸਿਰਫ ਤੇ ਸਿਰਫ ਅੰਦੋਲਨ ਲੜਨ ਦੀ ਸ਼ਕਤੀ ਕਿਸਾਨਾਂ ਮਜ਼ਦੂਰਾਂ 'ਚ ਹੈ। ਇਹ ਇੱਕ ਵੱਡੀ ਕੰਧ ਹੈ ਕਾਰਪੋਰੇਟ ਹਾਊਸਿਸ ਦੇ ਅੱਗੇ। ਜੇ ਇਹ ਕੰਧ ਢਹਿ ਗਈ ਤਾਂ ਹੋਰ ਕਿਸੇ ਦੀ ਸਮਰੱਥਾ ਨਹੀਂ ਲੜਨ ਦੀ, ਸਭ ਕੁਝ ਹੜ੍ਹ ਦੇ ਪਾਣੀ ਵਾਂਗ ਵਹਾ ਕੇ ਲੈ ਜਾਣਗੇ। ਤੁਹਾਡੀ ਸਾਰੇ ਦੁਕਾਨਦਾਰ ਦੋ ਸਾਲ ਬਾਅਦ ਤੁਸੀਂ ਸੜਕਾਂ ਤੇ ਹੋਵੋਗੇ, ਤੁਸੀਂ ਆਪਣੇ ਕੰਮ ਦੀ ਤਲਾਸ਼ 'ਚ ਹੋਵੋਗੇ, ਸਾਰੇ ਬੇਰੁਜ਼ਗਾਰ ਹੋ ਜਾਣਗੇ। ਇਸ ਲਈ ਇਹ ਇਸ ਅੰਦੋਲਨ ਨੂੰ ਇਹਦੇ ਨਾਲ ਹਮਦਰਦੀ ਰੱਖੋ। ਜਿਸ ਤਰ੍ਹਾਂ ਵੀਹ ਇੱਕੀ ਦੇ ਅੰਦੋਲਨ 'ਚ ਸਾਨੂੰ ਹਮਦਰਦੀ ਨਾਲ ਤੁਸੀਂ ਸਪੋਰਟ ਕੀਤੀ, ਅਸੀਂ ਉੱਦਾਂ ਦੀ ਸਪੋਰਟ ਉਹਨਾਂ ਕੋਲੋਂ ਭਾਲਦੇ ਹਾਂ। ਉਹਦੇ ਲਈ ਅਸੀਂ ਕੰਮ ਕਰਨ ਲਈ ਪੋਸਟਰ ਵਾਰ ਸ਼ੁਰੂ ਕਰ ਰਹੇ ਹਾਂ। ਫਿਰ ਜੋ ਜੋ ਕੁਛ ਅਸੀਂ ਕਰਨ ਜਾ ਰਹੇ ਹਾਂ ਉਹਦੇ ਬਾਰੇ ਪਿੰਡਾਂ ਵਿੱਚ ਪ੍ਰਚਾਰ ਲਈ ਅਸੀਂ ਅਲੱਗ ਪੋਸਟਰ ਕੱਢ ਰਹੇ ਹਾਂ। ਜਿਹੜਾ ਇੱਥੇ ਇੱਥੇ ਅਸੀਂ ਕੀਤਾ, ਤੁਸੀਂ ਮੇਰੇ ਕੋਲੋਂ ਲੈ ਸਕਦੇ ਹੋ। ਜਿਹੜਾ ਅਸੀਂ ਪੋਸਟਰ ਇੱਥੇ ਵਪਾਰੀਆਂ ਨੂੰ, ਦੁਕਾਨਦਾਰਾਂ ਨੂੰ ਕੱਢਿਆ, ਉਹ ਤਾਂ ਮੇਰੇ ਕੋਲ ਹੈ, ਤੁਸੀਂ ਜਾਂਦੇ ਹੋਏ ਮੇਰੇ ਕੋਲੋਂ ਕਲੈਕਟ ਕਰ ਸਕਦੇ ਹੋ।
ਇਸ ਤੋਂ ਬਾਅਦ ਜਿਵੇਂ ਜੋ ਹਾਲਾਤ ਸ਼ੰਭੂ ਖਨੌਰੀ ਬਣੇ, ਕਿਸਾਨਾਂ ਨੂੰ ਜਬਰੀ ਉਠਾਇਆ ਗਿਆ, ਘਰਾਂ ਦੇ ਵਿੱਚੋਂ ਚੁੱਕ ਲਿਆ ਗਿਆ। ਜਦੋਂ ਵੀ ਅੰਦੋਲਨ ਦੀ ਗੱਲ ਹੁੰਦੀ ਹੈ, ਇੱਕ ਦਿਨ ਪਹਿਲਾਂ ਹੀ ਰਾਤ ਤੁਹਾਨੂੰ ਘਰ ਦੇ ਵਿੱਚੋਂ ਹਾਊਸ ਅਰੈਸਟ ਕਰ ਦਿੰਦਾ ਜਾਂ ਥਾਣੇ ਲੈ ਜਾਂਦਾ। ਇੱਕ ਕਮਜ਼ੋਰੀ ਤੁਹਾਡੀ ਫੜੀ ਨਹੀਂ ਗਈ ਸਰਕਾਰ ਵੱਲੋਂ। ਸੋ ਹੁਣ ਤੁਸੀਂ ਕਿਵੇਂ ਪਲਾਨ ਆਊਟ ਕਰੋਗੇ ਸਾਰਾ? ਕਿਉਂਕਿ ਨਾ ਤਾਂ ਲੋਕਾਂ ਨੂੰ ਤੁਹਾਡੇ ਤੇ ਵਿਸ਼ਵਾਸ ਰਿਹਾ ਕਿਸਾਨਾਂ ਤੇ, ਕਿਉਂਕਿ ਜੋ ਕੁਝ ਹੋਇਆ ਸਾਫ਼ ਸਾਹਮਣੇ ਆ ਰਿਹਾ ਵੀ ਘਪਲਾ ਹੋ ਗਿਆ ਸ਼ੰਭੂ ਖਨੌਰੀ ਦੇ ਵਿੱਚ। ਉਹ ਸਾਰੀਆਂ ਚੀਜ਼ਾਂ ਕਿਵੇਂ ਪ੍ਰੈਜ਼ੈਂਟ ਕਰੋਗੇ ਵੀ ਕਿਸਾਨ ਇਦਾਂ ਦੇ ਨਹੀਂ ਨੇ?
ਨਹੀਂ, ਉਹ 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 ਸਰਕਾਰੀ ਖੇਡ ਸੀ, ਉਹਦੇ ਵਿੱਚ ਮੈਂ ਦਖਲ ਨਹੀਂ ਦੇਣਾ, ਮੈਂ ਕਿਸੇ ਤੇ ਕੋਈ comment ਨਹੀਂ ਕਰਨਾ। ਉਹ ਕਿਵੇਂ ਹੋਇਆ, ਇਸ ਕਿਸਾਨ ਲਹਿਰ ਨੂੰ ਬਦਨਾਮ ਕਰਨ ਦੀ ਇੱਕ ਖੇਡ ਸੀ, ਉਹਦੇ ਸਰਕਾਰ ਸਫਲ ਰਹੀ ਹੈ। ਇੱਥੇ ਕਿਸਾਨ ਲਹਿਰ ਨੂੰ ਕੋਈ ਫਰਕ ਨਹੀਂ ਪਿਆ। ਲੋਕੀ ਸਾਨੂੰ ਪਰੇਸ਼ਾਨ ਕਰਦੇ ਨੇ, ਛੇਤੀ ਮੋਰਚਾ ਲਾਓ ਪਾਣੀ ਦਾ। ਤੁਸੀਂ ਮੈਨੂੰ ਦੱਸੋ, ਤੁਸੀਂ ਇਹਦਾ ਪਾਰਟ ਹੋਵੋਗੇ। ਜਿਹੜੀਆਂ ਜਿਹੜੀ ਲੇਟੈਸਟ ਸਟੱਡੀਜ਼ ਨੇ ਉਹ ਕਹਿੰਦੀਆਂ ਵੀ ਜਿਹੜਾ ਇਸ ਵੇਲੇ ਅਸੀਂ ਸੈਕੰਡ ਐਕੋ ਐਕੁਆਫਾਇਰ ਚੋਂ ਪਾਣੀ ਕੱਢ ਰਹੇ ਹਾਂ, ਇਹ ਪਾਣੀ ਪਾਰਲੀਮੈਂਟ 'ਚ ਰਿਪੋਰਟ ਪੇਸ਼ ਹੋ ਚੁੱਕੀ ਡਿਸਟ੍ਰਿਕਟ ਵਾਈਜ਼ ਪੰਜਾਬ ਦੀ, ਕਿਸੇ ਜ਼ਿਲ੍ਹੇ 'ਚ ਘੱਟ, ਕਿਸੇ 'ਚ ਵੱਧ। ਪੰਜਾਬ ਦਾ ਪਾਣੀ ਕੈਂਸਰਸ ਹੋ ਗਿਆ, ਉਹਦੇ 'ਚ ਕਾਲੇ ਪੀਲੀਏ ਦੀ ਬਿਮਾਰੀ ਆ ਗਈ। ਤੇ ਇਹ ਇਹ ਐਤਕੀ ਮੈਂ ਇਸ ਕਰਕੇ ਛੇ ਮਹੀਨੇ ਹੋਰ ਵਧਾਉਣਾ ਕਿਉਂਕਿ ਫੋਰਕਾਸਟ ਹੈ ਵੀ ਐਤਕੀ ਬਾਰਿਸ਼ ਵੱਧ ਹੋਏਗੀ। ਅਦਰਵਾਈਜ਼ ਡੇਢ ਸਾਲ ਨੂੰ ਸੈਕੰਡ ਐਕੁਆਫਾਇਰ ਖਤਮ ਹੋਣ ਵਾਲਾ ਹੈ, ਦੋ ਸਾਲ ਨੂੰ ਹੋ ਜਾਏਗਾ ਜੇ ਬਾਰਿਸ਼ ਵੱਧ ਹੋ ਜਾਂਦੀ ਹੈ। ਜਿਹੜੀ ਤੀਸਰਾ ਐਕੁਆਫਾਇਰ ਹੈ ਉਹਦੇ ਵਿੱਚ ਲੈਡ ਹੈ, ਆਰਸੀਨਿਕਸ ਨੇ, ਉਹਦੇ 'ਚ ਹੈਵੀ ਮੈਟਲਸ ਨੇ, ਨਾ ਉਹ ਪੀਣ ਦੇ ਲਾਇਕ ਹੈ ਨਾ ਫਸਲਾਂ ਨੂੰ ਲਾਉਣ ਦੇ ਲਾਇਕ ਹੈ। Where will you go? Punjab ਫਿਰ ਇਹ ਤੋਂ ਮਾਈਗ੍ਰੇਟ ਕਰੇਗਾ। ਹਾਂ, ਦੂਜੇ ਪਾਸੇ ਸਾਨੂੰ ਸਾਰੀ ਸਥਿਤੀ ਨੂੰ ਸਮਝਣਾ ਪਏਗਾ। ਨੇਚਰ ਨੇ ਹਰ ਸਟੇਟ, ਹਰ ਇਹ ਹਰ ਦੇਸ਼ ਨੂੰ ਕੁਛ ਨਾ ਕੁਛ ਬਖਸ਼ਿਸ਼ ਕੀਤੀ ਹੈ। ਕਿਤੇ ਕੋਲਾ ਦੇਤਾ, ਕਿਤੇ ਤੇਲ ਦੇਤਾ, ਕਿਤੇ ਕੋਈ ਮੈਗਨੀਜ਼ ਦੇਤਾ, ਕਿਤੇ ਕੋਈ ਧਾਤ ਦੇਤੀ, ਕਿਤੇ ਪੱਥਰ ਦੇਤਾ। ਔਰ ਜਿਹੜੀ ਸਟੇਟ 'ਚ ਕੁਛ ਹੈ ਉੱਥੇ ਦੀ ਮਾਲਕ ਉਹ ਸਟੇਟ ਹੈ। ਅਸੀਂ ਰਾਜਸਥਾਨ 'ਚੋਂ ਪੱਥਰ ਲਿਆਉਂਦੇ, ਪੈਸੇ ਦੇ ਕੇ ਲਿਆਉਂਦੇ ਹਾਂ, ਝਾਰਖੰਡ ਤੋਂ ਕੋਲਾ ਲਿਆਉਂਦੇ, ਪੈਸੇ ਦੇ ਕੇ ਲਿਆਉਂਦੇ ਹਾਂ, ਤੇਲ ਲੈਂਦੇ ਹਾਂ, ਪੈਸੇ ਦੇ ਕੇ ਲੈਂਦੇ ਹਾਂ। ਪੰਜਾਬ ਨੂੰ ਜਿਹੜੀ ਪੰਜ ਦਰਿਆਵਾਂ ਦੀ ਧਰਤੀ ਕਰਕੇ ਪੰਜਾਬ ਕਰਕੇ ਜਾਣੀ ਜਾਂਦੀ ਹੈ, ਇਹਦਾ ਨਾਂ ਪਿਆ। ਇੱਥੇ ਸਾਨੂੰ ਪਾਣੀ ਦਿੱਤਾ ਤੇ ਫਰਟਾਈਲ ਧਰਤੀ ਦਿੱਤੀ। ਅਸੀਂ ਸਰਕਾਰ ਦੇ ਆਖੇ ਲੱਗ ਕੇ ਅਸੀਂ ਆਪਣਾ ਜਿਹੜਾ ਪਾਣੀ ਸੀ ਧਰਤੀ ਵਾਲਾ, ਉਹਨੂੰ ਦਾਣਿਆਂ 'ਚ ਕਨਵਰਟ ਕਰਕੇ ਦੇਸ਼ ਦੀ ਭੁੱਖ ਕਰਨ ਵਾਸਤੇ ਦੇਤਾ। ਔਰ ਕਦੇ ਕਾਸਟ ਆਫ ਪ੍ਰੋਡਕਸ਼ਨ ਜਦੋਂ ਅਕਾਊਂਟ ਫੋਰ ਕਰਦੇ ਨੇ, ਪਾਣੀ ਦੀ ਕਾਸਟ ਜ਼ੀਰੋ ਅਕਾਊਂਟ ਫੋਰ ਹੁੰਦੀ ਹੈ। ਈਵਨ ਇੱਥੋਂ ਤੱਕ ਸਾਡੀ ਸਟੇਟ ਵੀਹ ਹਜ਼ਾਰ ਕਰੋੜ ਰੁਪਈਆ ਹਰ ਸਾਲ ਟਿਊਬਵੈੱਲਾਂ ਨੂੰ ਫ੍ਰੀ ਬਿਜਲੀ ਦਾ ਦਿੰਦੀ ਹੈ, ਇਹ ਕਿਤੇ ਅਕਾਊਂਟ ਫੋਰ ਨਹੀਂ ਹੁੰਦਾ। ਸਟੇਟ ਦਾ ਖਜ਼ਾਨਾ ਵੀ ਲੁਟਾਤਾ ਸੀ ਦੇਸ਼ ਦੀ ਭੁੱਖ ਦੂਰ ਕਰਨ ਲਈ, ਔਰ ਜਿਨ੍ਹਾਂ ਦੀ ਭੁੱਖ ਦੂਰ ਕੀਤੀ ਉਹਨਾਂ ਨੂੰ ਕੋਈ ਇਹਦਾ ਅਹਿਸਾਸ ਨਹੀਂ। ਇਸੇ ਤਰ੍ਹਾਂ ਸਾਡੇ ਕੋਲ ਜਿਹੜਾ ਪਾਣੀ ਸੀ ਸਤਲੁਜ, ਬਿਆਸ, ਰਾਵੀ ਦਾ, ਇਹ ਪਾਣੀ ਕਨਸਟੀਟਿਊਸ਼ਨ ਕਹਿੰਦਾ ਹੈ ਵੀ ਰਾਈਪੇਰੀਅਨ ਪ੍ਰਿੰਸੀਪਲ ਅਨੁਸਾਰ ਪੰਜਾਬ ਇਹਦਾ ਮਾਲਕ ਹੈ। ਔਰ ਫਿਰ ਇਹਨੂੰ ਜੇ ਵੰਡਣਾ, ਜਿਹੜੀਆਂ ਰਾਈਪੇਰੀਅਨ ਸਟੇਟਸ ਨੇ ਉਹਨਾਂ 'ਚ ਵੰਡਿਆ ਜਾ ਸਕਦਾ। ਸਾਡੀ ਇਹ ਮਾਲਕੀ ਹੈ। ਪਰ ਮੁਸ਼ਕਲ ਕੀ ਹੋ ਗਈ ਵੀ ਕੇਂਦਰ ਸਰਕਾਰ ਦਾ ਦਖਲ ਹੋ ਗਿਆ ਰੀਆਰਗੇਨਾਈਜੇਸ਼ਨ ਐਕਟ ਦੀ ਧਾਰਾ ਅਠੱਤਰ, ਉਨਾਸੀ, ਅੱਸੀ ਦੀ ਵਜ੍ਹਾ ਕਰਕੇ। ਉਹ ਦਖਲ ਕਾਰਨ ਉਹਨਾਂ ਨੇ ਝਗੜੇ ਦਾ ਨਾਂ ਲੈ ਕੇ ਕੋਈ ਨਾ ਕੋਈ ਟ੍ਰਿਬਿਊਨਲ ਬਿਠਾਤਾ, ਕਦੇ ਕੋਈ ਜ਼ਬਰਦਸਤੀ ਐਗਰੀਮੈਂਟ ਕਰਾਤਾ, ਪੰਜਾਬ ਦਾ ਪਾਣੀ ਦੂਸਰੀਆਂ ਸਟੇਟਾਂ ਨੂੰ ਅਜਾਈਂ ਲੁਟਾਤਾ। ਔਰ ਅੰਗਰੇਜ਼ ਨੇ ਰਾਜਸਥਾਨ ਨੂੰ ਪਾਣੀ ਪੈਸੇ ਦੀ ਕੀਮਤ ਤੈਅ ਕਰਕੇ ਦਿੱਤਾ ਸੀ, ਉਹ ਸਾਨੂੰ ਉੱਨੀ ਸੌ ਨੱਬੇ ਪਚਾਨਵੇਂ ਤੱਕ ਪੈਸੇ ਦਿੰਦਾ ਰਿਹਾ। ਹੁਣ ਸਰਕਾਰ ਦੀ ਸ਼ਹਿ ਤੇ ਪਿਛਲੀ ਕਾਂਗਰਸ ਹਕੂਮਤ ਵੇਲੇ ਬੈਂਸ ਭਰਾਵਾਂ ਨੇ ਡਿਮਾਂਡ ਕੀਤੀ ਅਸੈਂਬਲੀ 'ਚ ਬਈ ਬਿੱਲ ਤਾਂ ਭੇਜੋ, ਸਾਡੀਆਂ ਸਰਕਾਰਾਂ ਬਿੱਲ ਭੇਜਣ ਤੋਂ ਹਟ ਗਈਆਂ। ਸਰਕਾਰ ਜਿਹਦੀ ਮਰਜ਼ੀ ਰਹੀ ਹੋਵੇ, ਪਾਣੀਆਂ ਦੇ ਮਸਲੇ ਤੇ ਉਹਨਾਂ ਨੇ ਆਪਣੀ ਕੁਰਸੀ ਬਚਾਉਣ ਵਾਸਤੇ ਪੰਜਾਬ ਨਾਲ ਧੋਖਾ ਕੀਤਾ, ਚਾਹੇ ਅਕਾਲੀ ਰਹੇ ਹੋਣ, ਕਾਂਗਰਸੀ ਰਹੇ ਹੋਣ, ਚਾਹੇ ਅੱਜ ਅੱਜ ਵਾਲੇ ਆਮ ਆਦਮੀ ਪਾਰਟੀ ਵਾਲੇ ਨੇ। ਇਹਨਾਂ ਨੇ ਡੈਮ ਸੇਫਟੀ ਐਕਟ ਲਾਗੂ ਹੋਣ ਤੋਂ ਪਹਿਲਾਂ ਜਦੋਂ ਅਸੀਂ ਚਿੱਠੀ ਲਿਖੀ ਵੀ ਇਹਨੂੰ ਨਾ ਮੰਨਿਓ, ਇਹਨਾਂ ਨੇ ਮੰਨ ਲਿਆ। ਇਹਨਾਂ ਨੇ ਉਹ ਸਾਲ ਬਾਅਦ ਇਹ ਮੰਗ ਕਰਦੇ ਆ ਬਈ ਜੀ ਸਾਡਾ ਬੀਬੀਐਮਬੀ ਚ ਮੈਂਬਰ ਲਓ। ਅਸੀਂ ਉਦੋਂ ਕਿਹਾ ਵੀ ਹੁਣ ਕਿਉਂ ਚੀਕਾਂ ਮਾਰਦੇ ਹੋ ਤੁਸੀਂ, ਉਹ ਤਾਂ ਮੰਗਿਆ ਨਹੀਂ। ਹੁਣ ਵੀ ਜਿਹੜਾ ਰੈਜ਼ੋਲੂਸ਼ਨ ਕੀਤਾ ਅਸੈਂਬਲੀ ਨੇ, ਉਹ ਰੱਦ ਨਹੀਂ ਕੀਤਾ ਡੈਮ ਸੇਫਟੀ ਐਕਟ। ਇਹ ਕਹਿੰਦੇ ਨੇ ਅਸੀਂ ਮੰਗ ਕਰਦੇ ਹਾਂ ਵੀ ਇਹਨੂੰ ਰੱਦ ਕਰੋ, ਵੀ ਤੁਹਾਡੇ ਕੋਲ ਅਧਿਕਾਰ ਹੈ, ਤੁਸੀਂ ਸਟੇਟ ਅਸੈਂਬਲੀ 'ਚ ਰੱਦ ਕਰੋ। ਸਾਡੀ ਜਦੋਂ ਐਜੀਟੇਸ਼ਨ ਹੋ, ਅਸੀਂ ਡਿਮਾਂਡ ਕਰਾਂਗੇ ਜਿੰਨੇ ਪਾਣੀਆਂ ਦੇ ਸਮਝੌਤੇ ਨੇ ਉਹਨਾਂ ਨੂੰ ਰੱਦ ਕਰਕੇ ਰਿਵਿਊ ਕਰਨ ਦਾ ਡਿਮਾਂਡ ਕਰੋ। ਪੱਚੀ ਸਾਲ ਬਾਅਦ ਕੋਈ ਵੀ ਸਮਝੌਤਾ ਰਿਵਿਊ ਕਰਨ ਵਾਸਤੇ ਤੁਸੀਂ ਡਿਮਾਂਡ ਕਰ ਸਕਦੇ ਹੋ। ਜਦੋਂ ਪੰਜਾਬ ਦੀ ਮਾਲਕੀ ਤੈਅ ਹੋਗੀ, ਅਸੀਂ ਪਾਣੀ ਸਾਡੇ ਕੋਲ ਹੈ, ਆਪਣੀ ਲੋੜ ਪੂਰੀ ਕਰਕੇ ਦੂਜੀਆਂ ਸਟੇਟਾਂ ਨੂੰ ਦੇਵਾਂਗੇ। ਹਰਿਆਣੇ ਨਾਲ ਸਾਡਾ ਕੋਈ ਕਲੇਸ਼ ਨਹੀਂ, ਹਰਿਆਣੇ ਦਾ ਜਿੰਨਾ ਹਿੱਸਾ ਬਣਦਾ ਅਸੀਂ ਕਹਾਂਗੇ ਉਹਨਾਂ ਨੂੰ ਦਿਓ। ਪਰ ਅੱਜ ਪੰਜਾਬ ਦੀ ਸਥਿਤੀ ਏਡੀ ਮਾੜੀ ਹੋ ਗਈ, ਸਾਡੀ ਡਿਮਾਂਡ ਹੋਏਗੀ ਹਰ ਘਰ ਨੂੰ ਪੀਣ ਵਾਲਾ ਸਾਫ਼ ਪਾਣੀ ਤੇ ਹਰ ਖੇਤ ਨੂੰ ਨਹਿਰੀ ਪਾਣੀ ਇਹ ਸਾਨੂੰ ਦਿਓ। ਹਰ ਘਰ ਨੂੰ ਜਦੋਂ ਖੇਤ ਵਾਲਾ ਪਾਣੀ, ਪੀਣ ਵਾਲਾ ਪਾਣੀ ਮੰਗਾਂਗੇ ਤਾਂ ਇੱਥੇ ਪੰਜਾਬ ਦਾ ਹਰ ਸ਼ਹਿਰੀ ਸਾਡੇ ਨਾਲ ਜੁੜੇਗਾ, ਕਿਉਂਕਿ ਅੱਜ ਸਾਰੇ ਕੈਂਸਰ ਕੈਂਸਰ ਯੁਕਤ ਪਾਣੀ ਜਿਹੜਾ ਉਹ ਪੀ ਰਹੇ ਨੇ। ਔਰ ਇਹ ਤੋਂ ਮਾੜੀ ਗੱਲ ਇਸ ਸਰਕਾਰ ਨੇ ਹੋਰ ਕੀਤੀ, ਚੱਲਣ ਦਿੱਲੀ ਵਾਲੇ ਨੇ ਕੀਤੀ, ਜਿਹੜਾ ਪੋਲਿਊਸ਼ਨ ਕੰਟਰੋਲ ਐਕਟ ਹੈ ਉਹਦੇ 'ਚ ਅਮੈਂਡਮੈਂਟ ਕਰਕੇ ਸਜ਼ਾ ਦਾ ਪ੍ਰਾਵਧਾਨ ਖਤਮ ਕਰਤਾ। ਉਹਦੇ ਵਿੱਚ ਜਿਹੜਾ ਉਹਦੇ ਤੇ ਐਫ ਆਈ ਆਰ ਵੀ ਨਹੀਂ ਹੋ ਸਕਦੀ ਜਿਹੜਾ ਪੋਲੂਟੈਂਟਸ ਧਰਤੀ ਸੁੱਟਦਾ ਹੈ। ਅੱਗੇ ਇਹ ਹੁੰਦਾ ਸੀ ਬਈ ਉਹਨਾਂ ਨੂੰ ਟਰੀਟਮੈਂਟ ਪਲਾਂਟ ਲਾਉਣੇ ਪੈਂਦੇ ਸੀ, ਉਹ ਚਲਾਉਂਦੇ ਨਹੀਂ, ਉਹਨੂੰ ਜੁਰਮਾਨਾ ਵੀ ਹੁੰਦਾ ਹੁੰਦਾ ਸੀ, ਮੁਕੱਦਮਾ ਦਰਜ ਹੋਏ ਤੇ ਪੰਜ ਸਾਲ ਦੀ ਸਜ਼ਾ ਵੀ ਹੁੰਦੀ ਹੁੰਦੀ ਸੀ। ਇਹਨਾਂ ਨੇ ਸਜ਼ਾ ਖਤਮ ਕਰਤੀ, ਐਫ ਆਈ ਆਰ ਨਹੀਂ ਹੋਏਗੀ, ਫਿਰ ਹੋਰ ਪੋਲਿਊਟ ਕਰਨਗੇ।
ਪੰਜਾਬ ਸਰਕਾਰ ਇਸ ਗੱਲ ਦਾ ਦਾਅਵਾ ਕਰਦੀ ਹੈ ਕਿ ਦੋ ਹਜ਼ਾਰ ਬਾਈ ਤੱਕ ਵੀਹ ਤੋਂ ਬਾਈ ਪਰਸੈਂਟ ਜਿਹੜਾ ਨਹਿਰੀ ਪਾਣੀ ਖੇਤਾਂ ਨੂੰ ਮਿਲਦਾ ਸੀ, ਟੇਲਾਂ ਤੇ ਪਹੁੰਚਾਉਣ ਦੀ ਗੱਲ ਵੀ ਸਰਕਾਰ ਕਰਦੀ ਹੈ। ਉਹ ਕਹਿੰਦੇ ਕਿ ਹੁਣ ਤੱਕ ਸਰਕਾਰ ਨੇ ਅਜਿਹਾ ਧਿਆਨ ਦਿੱਤਾ ਹੈ ਕਿ ਸੱਠ ਤੋਂ ਲੈ ਕੇ ਚੌਂਹਠ ਫੀਸਦੀ ਕਿਸਾਨ ਜਿਹੜਾ ਉਹ ਨਹਿਰੀ ਪਾਣੀ ਵਰਤ ਰਿਹਾ।
ਗਰਾਊਂਡ ਰਿਐਲਿਟੀ ਤੇ ਜਾਓ। ਇਹਨਾਂ ਦੇ ਜਿਹੜੇ ਹੈਗੇ ਨਾ ਡਰਾਮੇਬਾਜ਼, ਇਹ ਡਰਾਮੇਬਾਜ਼ੀਆਂ ਲੋਕ ਪਿੰਡਾਂ ਦੇ ਸਮਝਣ ਲੱਗ ਗਏ। ਡੇਢ ਸਾਲ ਸਾਡੇ ਰਜਵਾਹੇ ਪੱਕੇ ਕਰਨ ਦੇ ਬਹਾਨੇ ਬੰਦੀ ਰਹੀ ਹੈ, ਪਾਣੀ ਨਹੀਂ ਗਿਆ ਪੰਜਾਬ 'ਚ। ਇਹ ਜਿਹੜੀ ਪਰਸੈਂਟੇਜ ਦੱਸਦੇ ਨੇ ਕਿੱਥੋਂ ਆ ਗਈ? ਪਾਣੀ ਤਾਂ ਹੁਣ ਚਾਰ ਦਿਨ ਪਹਿਲਾਂ ਇਹਨਾਂ ਨੇ ਸੂਏ ਛੱਡਿਆ, ਚਾਰ ਦਿਨ ਪਹਿਲਾਂ ਛੱਡੇ, ਪਾਣੀ ਕਿੱਥੋਂ ਖੇਤਾਂ ਨੂੰ ਲੱਗ ਗਿਆ? ਇਹ ਸਰਾਸਰ ਮੈਂ ਸਮਝਦਾ ਪੰਜਾਬ ਨਾਲ ਧੋਖਾ ਕਰ ਰਹੇ ਨੇ ਜਦੋਂ ਇਦਾਂ ਦੀ ਗਲਤ ਫਿਗਰਸ ਦਿੰਦੇ ਨੇ।
ਹਾਲੇ ਵੀ
ਪੰਜਾਬ ਦੇ ਲੋਕਾਂ ਨੂੰ ਇਹ ਸਮਝਣਾ ਪਏਗਾ, ਇਹਨਾਂ ਨੂੰ ਸਜ਼ਾ ਦੇਣੀ ਪਏਗੀ।
ਹਾਲੇ ਵੀ ਹਾਲੇ ਵੀ ਪਾਈਪਾਂ ਨਹੀਂ ਪੈ ਰਹੀਆਂ।
ਕੀ ਕਿਸਾਨ ਫਸਲ ਚ ਆਪਣੀ ਚੇਂਜ ਕਰਨ ਵਾਸਤੇ ਤਿਆਰ ਹੈਗੇ ਨੇ? ਕਿਉਂਕਿ ਕਹਿੰਦੇ ਕਿ ਝੋਨੇ ਦੇ ਉੱਤੇ ਬਹੁਤ ਸਾਰਾ ਪਾਣੀ ਲੱਗ ਜਾਂਦਾ ਤੇ ਪੰਜਾਬ ਕੋਲ ਇੰਨਾ ਪਾਣੀ ਹੈ ਨਹੀਂ। ਕੀ ਕਿਸਾਨ ਫਸਲ ਬਦਲਣਗੇ ਉਹਦੇ ਵਾਸਤੇ?
ਕੋਈ ਡਾਈਵਰਸੀਫਾਈ ਕਰਨ ਨੂੰ ਉਹਦਾ ਬਦਲ ਤਾਂ ਸਰਕਾਰ ਦੇਵੇ। ਚੋ ਇਸ ਕਰਕੇ ਨਹੀਂ ਕਿਸਾਨ ਛੱਡਦਾ ਵੀ ਉਹਦੀ ਪ੍ਰੋਕਿਉਰਮੈਂਟ ਐਸ਼ੋਰਡ ਹੈ।
ਦੇਖੋ, ਦਾਲਾਂ ਨੇ, ਫੋਰ ਐਗਜ਼ਾਮਪਲ ਮੈਂ ਮਿਸਾਲ ਦਿੰਦਾ, ਅੱਜ ਇਹਨਾਂ ਨੇ ਸਤਾਸੀ ਸੌ ਕੁਛ ਰੁਪਈਏ ਐਮ ਐਸ ਪੀ ਤੈਅ ਕੀਤੀ ਹੈ ਇਹਦੀ ਮੂੰਗੀ ਦੀ ਦਾਲ ਦੀ। ਅੱਠ ਕੁਇੰਟਲ ਝਾੜ ਦਿੰਦੀ ਹੈ, ਇਹ ਸੱਤਰ ਹਜ਼ਾਰ ਦੀ ਹੋ ਜਾਏਗੀ ਕਿੱਲੇ ਚੋਂ ਜੇ ਸਰਕਾਰ ਖਰੀਦੇ। ਸਰਕਾਰ ਖਰੀਦਦੀ ਨਹੀਂ, ਮਾਰਕੀਟ 'ਚ ਉਹਦਾ ਜਿਹੜਾ ਵੱਟਕ ਹੈ ਪੰਜਾਹ ਹਜ਼ਾਰ ਤੋਂ ਨਹੀਂ ਟੱਪਦੀ, ਕਿਉਂਕਿ ਉਹ ਪੰਜ ਹਜ਼ਾਰ, ਸਵਾ ਪੰਜ ਹਜ਼ਾਰ, ਅੜਤਾਲੀ ਸੌ ਇੱਥੇ ਵਿਕਦੀ ਹੈ ਮੂੰਗੀ। ਐਮ ਐਸ ਪੀ ਦਾ ਕੀ ਮਤਲਬ ਹੈ ਜੇ ਤੁਸੀਂ ਖਰੀਦਣੀ ਨਹੀਂ? ਤੇ ਉਹ ਖਰੀਦ ਲੈਣ, ਇਹਦਾ ਬਦਲ ਆਪੇ ਬਣ ਗਿਆ, ਕਿਉਂਕਿ ਮੂੰਗੀ ਦੀ ਦਾਲ ਉਹਦੀ ਇੱਕ ਖੂਬੀ ਆ, ਉਹ ਨਾਈਟ੍ਰੋਜਨ ਧਰਤੀ 'ਚ ਛੱਡਦੀ ਹੈ ਬਜਾਏ ਖਾਦਾਂ ਪਾਉਣ ਦੇ, ਖੇਤ ਨੂੰ ਫਰਟਾਈਲ ਕਰਦੀ ਹੈ ਤੇ ਸ਼ਾਰਟ ਡਿਊਰੇਸ਼ਨ ਦੀ ਫਸਲ ਹੈ। ਸਾਲ 'ਚ ਅਸੀਂ ਦੋ ਦੋ ਫਸਲਾਂ ਤਾਂ ਆਰਾਮ ਨਾਲ ਲੈ ਸਕਦੇ ਹਾਂ ਮੂੰਗੀ ਦੀਆਂ। ਝੋਨੇ ਤੇ ਅਸੀਂ ਕੀ ਲੈਣਾ? ਝੋਨੇ ਤੇ ਇੰਨਾ ਖਰਚਾ, ਦਿਨ ਰਾਤ ਭੱਜ ਦੌੜ। ਜੇ ਸਾਡੀ ਮੂੰਗੀ ਇਹ ਖਰੀਦਣ, ਉਨੀ ਉਹ ਬਚਤ ਜਿੰਨੀ ਝੋਨੇ ਦੀ ਸਾਨੂੰ ਮੂੰਗੀ ਤੋਂ ਹੋ ਜੇ। ਅਸੀਂ ਦਾਲਾਂ ਇੰਪੋਰਟ ਕਰਦੇ ਹਾਂ, ਇੱਥੇ ਤੇ ਕਿਸਾਨਾਂ ਦੀ ਮੂੰਗੀ ਨਹੀਂ ਖਰੀਦਦੇ, ਉਹ ਤਿੰਨ ਹਜ਼ਾਰ, ਸਾਢੇ ਤਿੰਨ ਹਜ਼ਾਰ ਰੁਪਈਆ ਐਮ ਐਸ ਪੀ ਤੋਂ ਘੱਟ ਵਿਕਦੀ ਹੈ। ਕਿਵੇਂ ਡਾਈਵਰਸੀਫਾਈ ਕਰਨ?
ਇੱਕ ਜਿਹੜੀ ਕੱਲ ਸੈਂਟਰ ਸਰਕਾਰ ਦੇ ਵੱਲੋਂ ਐਮਐਸਪੀ ਹੈ ਜਿਹੜੀ ਫਾਈਨਲ
ਰਾਣਾ ਰਾਣਾ ਗੁਰਜੀਤ ਦਾ ਆਈਡੀਆ ਜਿਹੜਾ,
ਇੱਕ ਇੱਕ ਕਰ, ਹਾਂਜੀ, ਫੇਰ ਫੇਰ ਰਿਪੀਟ ਕਰਿਓ।
ਕੀਤੀ ਗਈ ਹੈ, ਉਹਦੇ ਬਾਰੇ? ਜਿਹੜੀ ਐਮਐਸਪੀ ਕੱਲ ਸਰਕਾਰ ਨੇ ਫਾਈਨਲ ਕੀਤੀ ਹੈ ਸੈਂਟਰ ਦੇ ਵੱਲੋਂ, ਕੁਝ ਉਹਦੇ ਤੇ ਆਈ ਹੈ ਫਸਲਾਂ ਦੇ ਉੱਤੇ, ਉਹਦੇ ਨਾਲ ਕਿਸਾਨ ਸਹਿਮਤ ਨੇ? ਠੀਕ ਲੱਗ ਰਿਹਾ ਤੁਹਾਨੂੰ?
ਮੈਂ ਸਭ ਤੋਂ ਪਹਿਲਾਂ ਉਹੀ ਕਿਹਾ ਵੀ ਉਹ A two plus F L ਦੇ ਫਾਰਮੂਲੇ ਮੁਤਾਬਕ ਦੀ ਤੈਅ ਕੀਤੀ ਹੈ, C two plus fifty percent ਨਾਲ ਨਹੀਂ। ਸਰਕਾਰ ਝੂਠ ਬੋਲਦੀ ਹੈ, ਇਸੇ ਕਰਕੇ ਅਸੀਂ ਉਹਨੂੰ ਰੱਦ ਕਰ ਦਿੱਤਾ।
ਕਾਂਗਰਸੀ ਐਮਐਲਏ ਰਾਣਾ ਗੁਰਜੀਤ, ਉਹ ਦਾਅਵਾ ਕਰ ਰਹੇ ਨੇ ਕਿ ਮੈਂ ਐਮਐਸਪੀ ਦਊਂਗਾ ਆਪਣੇ ਲੈਵਲ ਤੇ, ਕਿਸਾਨ ਮੱਕੀ ਲਾਉਣ।
ਪਹਿਲਾਂ ਉਹਨੂੰ ਵੀ ਸਮਝ ਲਓ, ਖਰੀਦਣ ਚੰਗੀ ਗੱਲ ਹੈ, ਬੜੇ ਵੱਡੇ ਇੰਡਸਟਰੀਲਿਸਟ ਨੇ ਸਾਡੇ ਵਿੱਚੋਂ ਨੇ, ਸਾਨੂੰ ਖੁਸ਼ੀ ਹੈ, ਪਰ ਉਹ ਅਗਲੀ ਫਸਲ ਜਿਹੜੀ ਹੁਣ ਤੋਂ ਮਹੀਨੇ ਡੇਢ ਤੇ ਬਾਅਦ ਲੱਗਣੀ ਹੈ, ਉਹਦੀਆਂ ਜਿਹੜੀਆਂ ਵੈਰਾਈਟੀਆਂ ਨੇ ਮੰਗੀ ਦੀ ਮੱਕੀ ਦੀਆਂ, ਉਹ ਝਾੜ ਦਿੰਦੀਆਂ ਦਸ ਤੋਂ ਪੰਦਰਾਂ ਕੁਇੰਟਲ, ਬੜੀ ਮੁਸ਼ਕਲ ਨਾਲ ਗਿਆਰਾਂ ਬਾਰਾਂ ਤੇ ਜਾ ਕੇ ਝਾੜ ਖੜ੍ਹ ਜਾਂਦਾ। ਉਹ ਫਿਰ ਜੇ ਚੌਵੀ ਸੌ ਨੂੰ ਖਰੀਦਣਗੇ, ਉਹ ਫਿਰ ਕਣਕ ਦੀ ਵੀ ਜਿਹੜੀ ਜਿਹੜਾ ਹੈਗਾ ਜਿਹੜਾ ਪੀਰੀਅਡ ਆ ਉਹ ਵੀ ਡਿਸ ਡਿਸਟਰਬ ਹੋਏਗਾ, ਲੋਕੀ ਉਹ ਨਹੀਂ ਬੀਜਦੇ। ਜਿਹੜੀ ਹੁਣ ਹੈ ਇਹ ਉਹਨਾਂ ਨੇ ਖਰੀਦਣੀ ਨਹੀਂ। ਇਹ ਚਾਲੀ ਤੋਂ ਪੰਤਾਲੀ ਕੁਇੰਟਲ ਝਾੜ ਦਿੰਦੀ ਹੈ। ਇਹ ਮੱਕੀ ਦੀ ਵੀ ਸਮਝਣਾ ਪਏਗਾ, ਦੋ ਦੋ ਸਮਿਆਂ ਤੇ ਬੀਜੀ ਜਾਂਦੀ ਹੈ। ਜਿਹੜੀ ਹੁਣ ਇਹਦੇ ਬਾਅਦ ਬੀਜੀ ਜਾਏਗੀ, ਉਹ ਮੱਕੀ ਦੇ ਨਾਲ ਫਿਰ ਕਣਕ ਦੀ ਵੀ ਸਾਡੀ ਬਿਜਾਈ ਜਿਹੜੀ ਉਹ ਡਿਸਟਰਬ ਹੋਏਗੀ। ਚਲੋ ਕੁਛ ਲੇਟ ਹੋ ਜਾਏਗੀ, ਪਰ ਉਹਦੇ 'ਚ ਸਾਡੀ ਨੈੱਟ ਬੱਚਤ ਕੋਈ ਨਹੀਂ ਹੈ। ਫਿਰ ਝੋਨਾ ਛੱਡ ਕੇ ਉਹ ਉਹ ਬੀਜਾਂਗੇ ਤਾਂ ਉਹੀ ਸਥਿਤੀ ਜਿਹੜੀ ਮੈਂ ਮੂੰਗੀ ਵਾਲੀ ਕੀਤੀ ਉਹਦੇ 'ਚ ਆ ਗਈ। ਉਹਦਾ ਝਾੜ ਹੀ ਨਹੀਂ ਹੈ, ਉਹਦਾ ਝਾੜ ਦਸ ਬਾਰਾਂ ਇੱਥੇ ਕੁ ਰਹਿ ਜਾਂਦਾ, ਮੈਕਸੀਮਮ ਪੰਦਰਾਂ। ਆ ਜਿਹੜੀ ਅੱਜ ਵੈਰਾਈਟੀ ਲਾਉਂਦੇ ਨੇ ਹਾਈਬ੍ਰਿਡ, ਇਹ ਚਾਲੀ ਪੰਤਾਲੀ ਕੁਇੰਟਲ ਝਾੜਦੀ ਹੈ। ਇਹਨੂੰ ਤੁਸੀਂ ਹਟਾ ਕੇ ਦਿਖਾ ਦਿਓ। ਮੇਰੇ ਮੇਰੇ ਮੁਤਾਬਕ ਇਹ ਪੰਜਾਬ ਦੇ ਹਿੱਤ 'ਚ ਨਹੀਂ ਹੈ ਇਹ ਫਸਲ ਮੂੰਗੀ ਦੀ, ਕਿਉਂਕਿ ਰੋਜ਼ ਪਾਣੀ ਮੰਗਦੀ ਹੈ। ਇਹ ਵੀ ਝੋਨੇ ਜਿੰਨਾ ਹੀ ਪਾਣੀ ਲੈਂਦੀ ਹੈ ਮੱਕੀ।
ਮੱਕੀ ਦੀ ਫਸਲ।
ਇਹ ਇਹ ਪਰ ਲੋਕਾਂ ਨੂੰ ਤੁਸੀਂ ਜਦੋਂ ਉਹਨਾਂ ਨੂੰ ਨੈਟ ਬਚਤ ਦੇਖਦੇ ਨੇ, ਫਿਰ ਉਹ ਕਿਸੇ ਦੇ ਕਹੇ ਨਹੀਂ, ਇਹਦੀ ਇਕਨੋਮਿਕਸ ਉਹ ਜ਼ਿਆਦਾ ਬਿਹਤਰ ਸਮਝਦੇ ਆ, ਉਹ ਕਿਸੇ ਦੇ ਕਹੇ ਤੇ ਨਹੀਂ ਹਟਦੇ। ਮੈਂ ਤਾਂ ਕਈ ਵਾਰੀ ਕਿਹਾ ਵੀ ਹਟਾ ਕੇ ਦਿਖਾ ਦਿਓ ਕਿਵੇਂ ਮੱਕੀ ਆ ਜਿਹੜੀ ਗਰਮੀ ਵਾਲੀ ਮੱਕੀ ਕਿਵੇਂ ਹਟਾ ਦੋਗੇ ਤੁਸੀਂ? ਤੁਸੀਂ ਨਵੀਆਂ ਨਵੀਆਂ ਜਾਂ ਤਾਂ ਤੁਹਾਡਾ ਇੰਨਾ ਕੰਟਰੋਲ ਹੋਵੇ, ਇੱਦਾਂ ਦੀ ਵੈਰਾਈਟੀ ਕੋਈ ਵੀ ਤੁਹਾਡੀ ਮਰਜ਼ੀ ਤੋਂ ਬਿਨਾਂ ਨਾ ਇੱਥੇ ਆਏ। ਜਿਹੜੀਆਂ ਪ੍ਰਾਈਵੇਟ ਰਿਸਰਚ ਕਰਨ ਵਾਲੀਆਂ ਕੰਪਨੀਆਂ ਨੇ, ਉਹਨਾਂ ਨੇ ਹਰ ਵਾਰੀ ਹਰ ਸਾਲ ਨਵਾਂ ਸੀਡ ਭੇਜ ਦਿੰਦੇ ਨੇ ਇੱਥੇ, ਅਤੇ ਜਦੋਂ ਸੂਟ ਕਰਦਾ ਅਗਲੇ ਬੀਜ ਲੈਂਦੇ ਨੇ। ਮੱਕੀ ਖਰੀਦਣਗੇ ਰਾਣਾ ਜੀ, ਚੰਗੀ ਗੱਲ ਹੈ, ਪਰ ਉਸ ਵੇਲੇ ਮੱਕੀ ਕਿੰਨੀ ਕੁ ਹੋਏਗੀ? ਉਹ ਮੱਕੀ ਦਾ ਝਾੜ ਹੈ ਨਹੀਂ ਜਿਹੜੀ ਉਹ ਖਰੀਦਣ ਨੂੰ ਕਹਿੰਦੇ ਨੇ।
ਰਾਜੇਵਾਲ ਸਾਹਿਬ, ਤੁਸੀਂ ਕਿਹਾ ਕਿ ਲੈਂਡ ਪੂਲਿੰਗ ਪਾਲਿਸੀ ਦਾ ਅਸੀਂ ਵਿਰੋਧ ਕਰਾਂਗੇ। ਉਧਰ ਸ਼੍ਰੋਮਣੀ ਅਕਾਲੀ ਦਲ ਨੇ ਵੀ ਕੱਲ੍ਹ ਵੱਡਾ ਪ੍ਰਦਰਸ਼ਨ ਲੁਧਿਆਣੇ 'ਚ ਕੀਤਾ। ਖੈਰ, ਪੋਲੀਟੀਕਲ ਮੋਟਿਵ ਕੁਝ ਹੋਰ ਹੁੰਦੇ ਆ, ਤੁਸੀਂ ਕਿਸਾਨੀ ਪੱਧਰ ਤੇ ਇਸ ਦਾ ਵਿਰੋਧ ਕਰਦੇ ਹੋ, ਪਰ ਸਰਕਾਰ ਇਹ ਤਰਕ ਦਿੰਦੀ ਹੈ ਕਿ ਇਹਦੀ ਜ਼ਰੂਰਤ ਬਹੁਤ ਹੈ, ਇਹਦੇ ਨਾਲ ਭੂ ਮਾਫੀਆ ਖਤਮ ਹੋ ਜਾਊਗਾ। ਉਹਨਾਂ ਨੇ ਤਾਂ ਬਹੁਤ ਸਾਰੇ ਇਲਜ਼ਾਮ ਵੀ ਆਪਣੀਆਂ ਵਿਰੋਧੀ ਪਾਰਟੀਆਂ ਤੇ ਵੀ ਲਾਏ ਵੀ ਅਸੀਂ ਤੁਹਾਡੇ ਵਾਂਗੂ ਇਹ ਨਹੀਂ ਕਿ ਪਹਿਲਾਂ ਆਪਣੇ ਬੰਦਿਆਂ ਨੂੰ ਉਹ ਜ਼ਮੀਨਾਂ ਜਿਹੜੀਆਂ ਐਕਵਾਇਰ ਕਰਕੇ ਉਹ ਲੈ ਲੈਣਗੇ, ਫਿਰ ਅਸੀਂ ਉਹ ਅੱਗੇ ਫੜ ਕੇ।
ਮੈਨੂੰ ਮੈਂ ਮੈਂ ਸਮਝ ਗਿਆ ਤੁਹਾਡੀ ਗੱਲ। ਮੇਰੀ ਗੱਲ ਸਮਝੋ, ਮੈਨੂੰ ਦੱਸਿਓ, ਜਿਹੜੀ ਜ਼ਮੀਨ ਉਹਨੇ ਐਕਵਾਇਰ ਕਰਨੀ ਹੈ ਲੈਂਡ ਪੂਲਿੰਗ 'ਚ, ਉਹਨੂੰ ਡਿਵੈਲਪ ਕਰਨਾ, ਡਿਵੈਲਪ ਕਰਕੇ ਉਹਦੇ 'ਚੋਂ ਇੱਕ ਹਜ਼ਾਰ ਸਕੁਅਰ ਗਜ਼ ਦਾ ਪਲਾਟ ਇੱਕ ਏਕੜ 'ਚ ਉਹਨੂੰ ਦੇ ਦੇਣਾ। ਆਪਾਂ ਨੂੰ ਸਰਕਾਰ ਦੀਆਂ ਸਕੀਮਾਂ ਦਾ ਪਤਾ ਹੈ, ਡਿਵੈਲਪਮੈਂਟ ਨੂੰ ਇਹ ਵੀਹ ਵੀਹ ਸਾਲ ਲੱਗ ਜਾਂਦੇ ਨੇ। ਉਹ ਵੀਹ ਅੱਜ ਜ਼ਮੀਨ ਲੈ ਲੈਣੀ ਹੈ, ਵੀਹ ਸਾਲ ਬਾਅਦ ਉਹਨੂੰ ਇੱਕ ਹਜ਼ਾਰ ਗਜ਼ ਦਾ ਪਲਾਟ ਮਿਲੂ, ਜਦ ਤਾਈਂ ਭੁੱਖਾ ਮਰੂ। ਇਹ ਉਹ ਲੋਕ ਨੇ ਜਿਨ੍ਹਾਂ ਨੂੰ ਖੇਤੀ ਤੋਂ ਬਿਨਾਂ ਨਾ ਕੋਈ ਉਹਨਾਂ ਕੋਲ ਕੋਈ ਸਕਿੱਲ ਹੈ, ਨਾ ਉਹਨਾਂ ਨੂੰ ਖੇਤੀ ਤੋਂ ਬਿਨਾਂ ਕੋਈ ਕੰਮ ਆਉਂਦਾ, ਨਾ ਉਹ ਕੰਮ ਕਰਨ ਵਾਸਤੇ ਉਹਨਾਂ ਕੋਲ ਕੋਈ ਇਨਵੈਸਟਮੈਂਟ ਲਈ ਪੈਸਾ ਹੈ। ਇਹ ਅਫੀਸ਼ੀਅਲ ਫਿਗਰ ਹੈ ਵੀ ਛਿਆਸੀ ਪਰਸੈਂਟ ਫਾਰਮਰਸ ਦੇ ਕੋਲ ਦੇਸ਼ 'ਚ ਪੰਜ ਏਕੜ ਤੋਂ ਘੱਟ ਦੀ ਜ਼ਮੀਨ ਹੈ। ਜੇ ਤੁਸੀਂ ਇੱਦਾਂ ਹੀ ਇਹਦੇ ਹੀ ਹਿਸਾਬ ਲਾ ਲਓ ਤਾਂ ਇਹਦੇ 'ਚ ਵੀ ਪੰਜ ਏਕੜ ਤੋਂ ਘੱਟ ਵਾਲੇ ਛਿਆਸੀ ਪਰਸੈਂਟ ਹੈਗੇ ਨੇ। ਜੇ ਇੱਕ ਫੈਮਿਲੀ ਦੇ ਚਾਰ ਮੈਂਬਰ ਲਾ ਲਓ ਤਾਂ ਸਮਝੋ ਇੱਕ ਲੱਖ ਜਿਹੜੀ ਆਬਾਦੀ ਆ ਉਹ ਪ੍ਰਭਾਵਿਤ ਹੋਏਗੀ ਅੱਜ ਚੌਵੀ ਹਜ਼ਾਰ ਏਕੜ ਜਿਹੜੀ ਸਿਰਫ ਲੁਧਿਆਣੇ 'ਚ। ਇਹ ਲੁਧਿਆਣੇ ਤੱਕ ਸੀਮਤ ਨਹੀਂ, ਇਹ ਤਾਂ ਹੁਣ ਬਾਕੀ ਅੰਮ੍ਰਿਤਸਰ 'ਚ ਵੀ ਲਾਗੂ ਕਰਨਾ ਚਾਹੁੰਦੇ ਨੇ, ਇਹ ਫਿਰੋਜ਼ਪੁਰ 'ਚ ਵੀ ਲਾਗੂ, ਪਟਿਆਲੇ 'ਚ ਵੀ ਲਾਗੂ ਕਰਨਾ ਚਾਹੁੰਦੇ ਨੇ। ਤੇ ਉਹ ਲੈਂਡ ਪੂਲਿੰਗ ਵਿੱਚ ਤੁਸੀਂ ਇਹਦਾ ਉਜਾੜਨ ਦਾ ਇੱਕ ਨਵਾਂ ਤਰੀਕਾ ਹੈ, ਕਿਸਾਨ ਨੂੰ ਉਜਾੜਨ ਦਾ ਨਵਾਂ ਤਰੀਕਾ ਕੀ ਹੈਗਾ ਜੀ? ਉਹ ਪਹਿਲਾਂ ਕਲੀਅਰ ਅਖਬਾਰ ਛਾਪ ਕੇ ਦੱਸਣ ਤਾਂ ਵੀ ਕਦੋਂ ਪੈਸੇ ਦੇਣਗੇ ਉਹਦੇ। ਜੇ ਉਹਨੂੰ ਡਿਵੈਲਪ ਕਰਕੇ ਉਹਨੂੰ ਇੱਕ ਪਲਾਟ ਦੇਣਾ, ਸਾਨੂੰ ਨਹੀਂ ਇਹ ਚਾਹੀਦਾ।